ਇਥਰ એનર્ਜੀ ਲਿਮਟਿਡ ਦਾ ਵੀਰ ਮੋਟਰ ਪ੍ਰਾਈਵੇਟ ਲਿਮਟਿਡ ਗੁਰਦਾਸਪੁਰ ਅੱਜ ਅਸੀਂ ਗ੍ਰੈਂਡ ਓਪਨਿੰਗ ਲਈ ਖੜੇ ਆ ਜਿਹਦੇ ਚ ਤੁਹਾਨੂੰ ਇਥਰ ਦੀ ਪੂਰੀ ਰੇਂਜ ਮਿਲੇਗੀ 101 112000 ਐਕਸ਼ੋਰਮ ਸ਼ੁਰੂ ਹੋ ਗਏ ਗੱਡੀ 2 ਲੱਖ ਤੱਕ ਦੀ ਰੇਂਜ ਦੀ ਸਾਡੇ ਕੋਲ ਅਵੇਲੇਬਲ ਹੈ ਕੋਈ ਵੀ ਕਸਟਮਰ ਜੋ ਇਲੈਕਟ੍ਰਿਕ ਪਲਾਨ ਕਰ ਰਿਹਾ ਇਲੈਕਟ੍ਰਿਕ ਵਹੀਕਲ ਲੈਣ ਦੀ ਪਲਾਨ ਕਰ ਰਿਹਾ ਕੋਇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੇ। ਔਰ ਇੱਥੇ ਦੇ ਵਿੱਚ ਇੰਨੇ ਫੀਚਰ ਹੈ। ਮੰਨ ਲਓ ਇੱਕ ਬੰਦਾ ਜੋ ਮਰੂਤੀ ਦੀ ਕੋਈ ਗੱਡੀ ਚਲਾ ਰਿਹਾ ਔਰ ਉਹ ਪਲਾਨ ਬਣਾ ਰਿਹਾ ਕਿ ਮੈਂ ਮਰਸੀਡੀਜ਼ ਵੀ ਲੈਣੀ ਹੈ। ਕੋ ਇਲੈਕਟ੍ਰਿਕ ਸਕੂਟਰ ਦੀ ਮਰਸੀਡੀਜ਼ ਹੈ। ਜਦ ਤੱਕ ਤੁਸੀਂ ਇੱਥੇ ਆ ਕੇ ਸਾਡੇ ਇਹਦੇ ਫੀਚਰ ਸਾਰੇ ਨਹੀਂ ਦੇਖੋਗੇ ਤੁਹਾਨੂੰ ਪਤਾ ਨਹੀਂ ਚੱਲੇਗਾ। ਕੁਝ ਇਹੋ ਜਿਹੇ ਫੀਚਰ ਹੈ ਜੋ ਕਿਸੇ ਵੀ ਟੂ-ਵੀਲਰ ਇਲੈਕਟ੍ਰਿਕ 'ਚ ਨਹੀਂ ਅਵੇਲੇਬਲ ਹੈ। ਇਹ ਕਿ ਜਿਸ ਤਰ੍ਹਾਂ ਕੇ ਟੱਚ ਸਕਰੀਨ ਉਸ ਤੋਂ ਇਲਾਵਾ ਸ਼ੌਕ ਪ੍ਰੂਫ ਵਾਟਰ ਪ੍ਰੂਫ 3 ਫੁੱਟ ਦੇ ਕਿਤੇ ਪਾਣੀ ਦੇ ਵਿੱਚ ਤੁਸੀਂ ਇਹਨੂੰ ਜਿੰਨਾ ਮਰਜ਼ੀ ਚਲਾ ਲਓ ਕੋਈ ਇਹਨੂੰ ਸ਼ੌਕ ਪ੍ਰੂਫ ਹੈ ਕਿਸੇ ਤਰ੍ਹਾਂ ਦਾ ਬੈਟਰੀ ਦਾ ਨੁਕਸਾਨ ਨਹੀਂ ਹੈ ਵਾਟਰ ਪ੍ਰੂਫ ਹੈ ਰਸਟ ਪ੍ਰੂਫ ਹੈ ਬਾਡੀ ਇਹਦੀ ਜਿਹੜੀ ਹੈ ਰਸਟ ਪ੍ਰੂਫ ਹੈ ਕਿਸੇ ਵੀ ਕਸਟਮਰ ਨੇ ਅਗਰ ਟੂ ਵੀਲਰ ਲੈਣਾ ਤੇ ਉਹ ਸਾਡੇ ਕੋਲ ਇੱਥਰ ਦੇ ਜ਼ਰੂਰ ਵਿਜ਼ਿਟ ਕਰੋ ਸਟਾਰਟਿੰਗ ਅਗਰ ਕਿਸੇ ਨੇ ਫਾਈਨਾਂਸ ਕਰਾਉਣਾ ਸਟਾਰਟਿੰਗ ਡਾਊਨ ਪੇਮੈਂਟ 299 ਤੋਂ ਸ਼ੁਰੂ ਹੈ ਤਾਂ ਹੋਰ ਵੀ ਬਹੁਤ ਸਾਰੀਆਂ ਆਫਰ ਹੈ ਜੋ ਇੱਥਰ ਦੇ ਨਾਲ ਅਸੀਂ ਕਸਟਮਰ ਨੂੰ ਦਵਾਂਗੇ ਤੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਭਾਈ ਜਰਥ ਨਹੀਂ ਕਰਦੇ ਕੋਈ ਪ੍ਰੋਬਲਮ ਕੋਈ ਪ੍ਰੋਬਲਮ ਨਹੀਂ ਹੈ ਜੀ ਇਹਦੇ ਵਿੱਚ ਐਂਟੀ ਸਕਿਪ ਟੈਕਨੋਲੋਜੀ ਹੈ ਕਿਸੇ ਵੀ ਤਰ੍ਹਾਂ ਦੇ ਰੋਡ ਦੇ ਉੱਤੇ ਗੱਡੀ ਜਿਹੜੀ ਹੈ ਉਹ ਸਲਿੱਪ ਨਹੀਂ ਹੋਏਗੀ ਗੱਡੀ 'ਚ ਬੈਕ ਗੇਅਰ ਵੀ ਹੈ ਜਿਸ ਤਰ੍ਹਾਂ 4-ਵੀਲਰ 'ਚ ਬੈਕ ਗੇਅਰ ਹੈ ਇਹ ਗੱਡੀ 'ਚ ਵੀ ਬੈਕ ਗੇਅਰ ਹੈ ਤੁਸੀਂ ਇੰਡੀਕੇਟਰ ਦਿੱਤਾ ਜਿਸ ਤਰ੍ਹਾਂ 4-ਵੀਲਰ 'ਚ ਹੈਂਡਲ ਬਿਲਕੁਲ ਸਿੱਧਾ ਹੋ ਗਿਆ ਆਟੋਮੈਟਿਕਲੀ ਬੰਦ ਆਟੋਮੈਟਿਕਲੀ ਬੰਦ ਹੋ ਜਾਏਗਾ ਚਾਰਜਰ ਤੁਸੀਂ ਰਾਤ ਨੂੰ ਲਗਾਤਾ ਤੁਸੀਂ ਸਪੋਜ਼ ਕਰੋ ਵੀ ਲੱਗਾ ਜੀ ਮੈਂ ਉੱਠ ਕੇ ਬਾਰ-ਬਾਰ ਦੇਖਾਂ ਉਹ ਕੋਈ ਪ੍ਰੋਬਲਮ ਨਹੀਂ ਆਟੋਮੈਟਿਕ ਕੱਟ-ਆਫ ਹੈ 10 ਮਿੰਟ 'ਚ 30% ਬੈਟਰੀ ਜਿਹੜੀ ਹੈ ਇਹਦੀ ਚਾਰਜ ਹੋ ਜਾਂਦੀ ਹੈ ਲਾਈਫ ਬੈਟਰੀ ਦੀ 8 ਸਾਲ ਤੱਕ ਦੀ ਵਾਰੰਟੀ ਹੈ ਇਹਦੀ ਔਰ ਬੈਟਰੀ ਜੋ ਹੈ ਇਹ ਨਹੀਂ ਹੈ ਕਿ ਬੈਟਰੀ ਰਿਪਲੇਸ ਕਰਨੀ ਪਵੇਗੀ ਬੈਟਰੀ ਰਿਪੇਅਰੇਬਲ ਹੈ ਮਤਲਬ ਵਗਰ ਕੋਈ ਬੈਟਰੀ ਚ 4 ਸਾਲ ਬਾਅਦ 5 ਸਾਲ ਬਾਅਦ ਪ੍ਰੋਬਲਮ ਆਂਦੀ ਹੈ ਤੇ ਤੁਸੀਂ ਉਹਨੂੰ ਰਿਪੇਅਰ ਕਰਵਾ ਸਕਦੇ ਜੀ ਜਿਦਾ ਕਿ ਸਾਰਿਆਂ ਨੂੰ ਪਤਾ ਕਿ ਬੈਟਰੀ ਦਾ ਖਰਚਾ ਜ਼ਿਆਦਾ ਹੈ ਤੇ ਉਹ ਅਸੀਂ ਰਿਪੇਅਰ ਵੀ ਕਰ ਸਕਦੇ ਹਾਂ ਮਾਡਲ ਸਾਰੇ ਆਪਣਾ ਸਾਰੇ ਮਾਡਲ ਅਵੇਲੇਬਲ ਅਵੇਲੇਬਲ ਹੈ ਜੀ ਹਰ ਇੱਕ ਤਰ੍ਹਾਂ ਦੀ ਰੇਂਜ ਸਾਡੇ ਕੋਲ ਅਵੇਲੇਬਲ ਹੈ ਇਹਦੀ ਜਿਹੜੀ ਰੇਂਜ ਹੈ ਉਹ 125 ਕਿਲੋਮੀਟਰ ਤੋਂ ਲੈ ਕੇ 160 ਕਿਲੋਮੀਟਰ ਤੱਕ ਦੀ ਹੈ। ਤੋਂ ਹਰ ਕਸਟਮਰ ਲਈ ਹਰ ਇੱਕ ਰੇਂਜ ਅਵੇਲੇਬਲ ਹੈ। ਔਰ ਬਹੁਤ ਸਾਰੀਆਂ ਆਫਰ ਵੀ ਐਥਰ ਦੀਆਂ ਚੱਲ ਰਹੀਆਂ ਆਲਰੇਡੀ। ਤੁਸੀਂ ਸਾਡੇ ਇੰਸਟਾਗ੍ਰam ਪੋਸਟੇ ਚੈੱਕ ਕਰ ਸਕਦੇ ਜੇ ਜਾ ਕੇ। ਠੀਕ ਹੈ? ਕਲਰ ਕੰਬੀਨੇਸ਼ਨ ਦੀ ਗੱਲ ਕੀਤੀ ਹੈ ਕਲਰ? ਕਲਰ ਸਾਡੇ ਕੋਲ ਸਾਰੇ ਅਵੇਲੇਬਲ ਹੈ। ਤੁਸੀਂ ਆਪਣੇ ਕੈਮਰਾ ਘੁਮਾ ਕੇ ਦੇਖੋਗੇ ਤੇ ਸਾਡੇ ਕੋਲ ਸਾਰਾ ਸਟਾਕ ਵੀ ਲੱਗਾ ਔਰ ਕਲਰ ਰੇਂਜ ਵੀ ਅਵੇਲੇਬਲ ਹੈ। ਫਿਲਹਾਲ ਕਲਰ ਅਵੇਲੇਬਲ ਹੈ। ਕੋਈ ਕਸਟਮਰ ਨੂੰ ਅਗਰ ਕੋਈ ਪਾਰਟਿਕੂਲਰ ਦਾ ਸਪੈਸੀਫਿਕ ਕਲਰ ਚਾਹੀਦਾ ਤਾਂ ਬੁਕਿੰਗ ਕਰਵਾ ਸਕਦਾ। ਉਹ ਸੀ ਵਿਦਨ ਅ ਵੀਕ ਅਵੇਲੇਬਲ ਕਰਵਾ ਦਾਂਗੇ। ਕਿਸ਼ਤਾਂ ਦੇ ਵਿੱਚ ਟੂ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ 299 ਤੋਂ ਡਾਊਨ ਪੇਮੈਂਟ ਸਟਾਰਟ ਹੈ। ਕਸਟਮਰ ਦੇ ਸਿਬਲ ਦੇ ਅਕੋਰਡਿੰਗਲੀ ਡਿਪੈਂਡ ਕਰੇਗਾ ਔਰ ਕੇਸ ਹੋ ਜਾਏਗਾ। ਸਤਿ ਸ਼੍ਰੀ ਅਕਾਲ ਮੈਂ ਅਨਿਲ ਕੁਮਾਰ ਸ਼ਰਮਾ ਮੈਨੇਜਰ ਐਥਰ ਗੁਰਦਾਸਪੁਰ ਤੋਂ ਆਪਣੇ ਗੁਰਦਾਸਪੁਰ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਸ਼ਹਿਰ ਵਿੱਚ ਇੱਕ ਪਹਿਲਾ ਐਥਰ ਦਾ ਸ਼ੋਰੂਮ ਜਿਹੜਾ ਸਾਡੇ ਵੱਲੋਂ ਖੋਲਿਆ ਗਿਆ ਵੀਰ ਮੋਟਰ ਦੇ ਨਾਮ ਤੇ ਗੁਰਦਾਸਪੁਰ ਵਾਸੀਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹਦੇ ਨਾਲ ਦੀ ਈ-ਬਾਈਕ ਫੇਰ ਤੱਕ ਨਹੀਂ ਬਣੀ ਕਿਤੇ ਵੀ ਤੇ ਇਹਦਾ ਕੀ ਫਾਇਦਾ ਲਿਆ ਜਾਵੇ ਜਲਦੀ ਤੋਂ ਜਲਦੀ ਗੁਰਦਾਸਪੁਰ ਚ ਆ ਕੇ ਜੋ ਇਹਦੇ ਵਿੱਚ ਫੀਚਰਸ ਨੇ ਸ਼ਾਇਦ ਹੀ ਕਿਸੇ ਹੋਰ ਬਾਈਕ ਵਿੱਚ ਹੋਣ ਤੇ ਇਹਦੀ ਆਸਾਨ ਕਿਸ਼ਤਾਂ ਦੇ ਉੱਪਰ ਵੀ ਵੀਰ ਮੋਟਰਲ ਤੋਂ ਤੁਹਾਨੂੰ ਗੱਡੀ ਪ੍ਰੋਵਾਈਡ ਕੀਤੀ ਜਾ ਸਕਦੀ ਹੈ ਇਹਦੇ ਜੋ ਫੀਚਰਸ ਨੇ ਉਹ ਤੁਸੀਂ ਆ ਕੇ ਇੱਥੇ ਵਿਜ਼ਿਟ ਕਰੋ ਤੇ ਤੁਹਾਨੂੰ ਜਿਆਦਾ ਬੈਟਰ ਜਾਣਕਾਰੀ ਦਿੱਤੀ ਜਾਏਗੀ ਇੱਥੇ ਸਾਡੇ ਬਾਹਰ ਚਾਰਜਿੰਗ ਪੁਆਇੰਟ ਵੀ ਲਗਾ ਹੋਇਆ ਜਿਹੜਾ ਸਵੇਰੇ 9 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਫ੍ਰੀ ਆਫ ਕੋਸ ਤੁਸੀਂ ਆਪਣੀ ਬਾਈਕ ਚਾਰਜ ਕਰ ਸਕਦੇ ਹੋ ਮੈਂ ਅੱਜ ਐਥਰ ਦੇ ਸ਼ੋਰੂਮ ਵਿੱਚ ਬਡਾਲਾ ਰੋਡ ਤੇ ਜਿਹੜਾ ਨਵਾਂ ਸ਼ੋਰੂਮ ਖੁੱਲਿਆ ਉੱਥੇ ਆਇਆ ਤੇ ਮੈਂ ਜਦੋਂ ਇਹਨਾਂ ਦੀ ਸਕੂਟਰੀ ਦੇਖਿਆ ਤੇ ਮੈਨੂੰ ਤੇ ਇਹਨਾਂ ਦੀ ਸਕੂਟਰੀ ਬਹੁਤ ਹੀ ਵਧੀਆ ਲੱਗੀ ਹੈ ਮੈਂ ਸਾਰੇ ਸ਼ਹਿਰ ਦੀ ਜਿਹੜੀ ਇਲੈਕਟ੍ਰਿਕ ਸਕੂਟਰੀ ਦੇਖੀ ਆ ਪਰ ਇਹਨਾਂ ਚ ਜਿਹੜੇ ਫੀਚਰਸ ਵਗੈਰਾ ਹੈਗੇ ਆ ਇਹਦੀ ਸਪੀਡ ਔਰ ਇਹਦੀ ਬੈਟਰੀ ਬੈਕਅਪ ਦੀ ਗੱਲ ਕੀਤੀ ਜਾਏ ਫਾਸਟ ਚਾਰਜਰ ਦੀ ਗੱਲ ਕੀਤੀ ਜਾਏ ਸਭ ਤੋਂ ਬੈਟਰ ਲੱਗੀ ਮੈਨੂੰ ਇਹਦੀ ਔਰ ਮੈਂ ਇੱਕ ਵਾਰੀ ਚ ਪਸੰਦ ਕਰ ਲਈ ਜਦਕਿ ਮੈਂ ਪੂਰੇ ਸ਼ਹਿਰ ਵਿੱਚ ਵੱਖਰੀਆਂ ਥਾਂ ਤੇ ਜਾ ਕੇ ਦੇਖਿਆ ਪਰ ਮੈਨੂੰ ਉਹ ਗੱਲਬਾਤ ਲੱਗੀ ਦੀ ਤੇ ਇਸ ਕਰਕੇ ਮੈਂ ਕਹਿੰਨਾ ਮੈਂ ਕਿ ਭਰਾਓ ਤੁਸੀਂ ਵੀ ਆਓ ਔਰ ਇਹਦਰ ਦੀ ਸਿਟੀ ਸਕੂਟਰੀ ਉਹ ਲੈ ਕੇ ਜਾਓ ਜੜੀ ਬਟਾਲੇ ਰੋਡ ਤੇ ਨਿਊ ਸ਼ੋਰੂਮ ਖੁੱਲਿਆ ਜੇ ਜੈ ਸ਼੍ਰੀ ਰਾਮ ਜੀ ਅੱਜ ਬਟਾਲਾ ਰੋਡ ਗਊਸ਼ਾਲਾ ਦੇ ਉਪਜਿਤ ਨਵਾਂ ਸ਼ੋਰੂਮ ਖੁੱਲਿਆ ਜਿੱਥੇ ਕਿ ਅਸੀਂ ਸਕੂਟਰੀ ਪਰਚੇਜ ਕਰਨ ਆਇਆ ਫਸਟ ਟਾਈਮ ਫਸਟ ਪੀਸ ਹੀ ਦੇਖਿਆ ਸਾਨੂੰ ਬਹੁਤ ਅੱਛਾ ਲੱਗਾ ਲੇਕਿਨ ਅਸੀਂ ਪੂਰੀ ਮਾਰਕੀਟ ਘੁੰਮ ਕੇ ਕਈ ਦਿਨਾਂ ਤੋਂ ਦੇਖ ਰਹੇ ਸੀਗੇ ਬੱਚਾ ਲਈ ਸਕੂਟਰ ਪਰਚੇਜ ਕਰਨਾ ਸੀ ਕਿਦੋਂ ਜੱਜਾ ਨਹੀਂ ਲੇਕਿਨ ਇਹ ਜੋ ਮਟੀਰੀਅਲ ਆ ਬਹੁਤ ਓਕੇ ਆ ਮੈਨੂੰ ਬਹੁਤ ਪਸੰਦ ਆ ਤੇ ਮੈਂ ਅੱਜ ਲੈ ਕੇ ਜਾ ਰਿਆਂ ਮੈਂ ਵਾਕਈ ਬਹੁਤ ਹੈਵੀ ਜੀ ਬਹੁਤ ਹੈਵੀ ਜੀ ਇਹ ਪਲਾਸਟਿਕ ਦੇਖਣ ਚ ਲੱਗਦੀ ਨਹੀਂ ਜਿਵੇਂ ਤਾਂ ਕਿ ਕੋਈ ਅਲੱਗ ਹੀ ਤਾਤ ਆ ਅਲੱਗ ਹੀ ਤਾਤ ਆ ਜਿਹੜੀ ਕਦੀ ਦੇਖੀ ਨਹੀਂ ਆ ਗੱਡੀ ਨੂੰ ਡੈਂਟ ਨਹੀਂ ਪਿਆ ਮਜ਼ਬੂਤੀ ਆ ਗੱਡੀ ਦੀ ਔਰ ਜਿਹੇ ਫੀਚਰ ਬਹੁਤ ਜ਼ਿਆਦਾ ਹੈ ਕਿਤੇ ਬੜਿਆ ਹੈ ਹਾਈ ਕੁਆਲਿਟੀ ਦੇ ਫੀਚਰ ਆ ਸਪੀਡ ਬਹੁਤ ਹੈ ਜੀ ਔਰ ਚਾਹ ਸੀ ਆਈ ਫ੍ਰੀਡਰੀ ਕਰ ਲਈ ਭਾਜੀ ਖਰੀਦੀ ਹੈ ਜੀ ਹਾਂ ਜੀ ਹਾਂ ਜੀ ਖਰੀਦੀ ਜੀ ਵਧੀਆ ਲੱਗੀ ਹੈ ਬਹੁਤ ਵਧੀਆ ਜੀ